ਕੀ ਕਹਿਣਾ ਚਾਹੋਗੇ, ਜਿਹੜੀ ਸਪੈਸ਼ਲ ਨਾਕਾ ਲਗਾਇਆ, ਕੀ ਕਾਰਨ ਹੈ?
ਇਹ ਨਾਕਾ ਲਗਾਇਆ ਜੀ, ਬਾਹਰੋਂ 104 ਬੰਦੇ ਡਿਪੋਰਟ ਹੋ ਕੇ ਆ ਰਹੇ ਨੇ ਤੇ ਉਹਨਾਂ ਵਾਸਤੇ ਨਾਕਾ ਲਗਾਇਆ। ਉਹਨਾਂ ਵਾਸਤੇ ਸਪੈਸ਼ਲ ਟੀਮਾਂ ਆ ਰਹੀਆਂ ਨੇ, ਅੰਦਰ ਮੀਟਿੰਗ ਵਗੈਰਾ ਹੋਣੀ ਹੈ, ਵੱਡੇ ਅਫਸਰ ਸਾਹਿਬਾਨ ਸਾਰੇ ਆ ਰਹੇ ਨੇ, ਉਹਨਾਂ ਵਾਸਤੇ ਜੋ ਵੀ ਆ ਵੀ ਮੀਟਿੰਗ ਕੀਤੀ ਜਾਣੀ ਹੈ।
ਤੁਹਾਡੇ ਵੱਲੋਂ ਕੀ ਕਿਹਾ ਗਿਆ ਤੁਹਾਨੂੰ ਇੱਥੇ?
ਸਾਨੂੰ ਇੱਥੇ ਕਿਹਾ ਗਿਆ ਵੀ ਇੱਥੇ ਸਾਰਿਆਂ ਦੀ ਮੀਟਿੰਗ ਹੋਣੀ ਹੈ ਤੇ ਪ੍ਰਾਈਵੇਟ ਬੰਦਾ ਕੋਈ ਵੀ ਅੰਦਰ ਜਿਹੜਾ ਐਂਟਰੀ ਨਹੀਂ ਕਰੇਗਾ ਤੇ ਸਾਰੇ ਅਫਸਰ ਸਾਹਿਬਾਨ ਦੀ ਮੀਟਿੰਗ ਵਗੈਰਾ ਹੋਏਗੀ।
ਕਿੰਨੇ ਲੋਕ ਆ ਰਹੇ ਆ ਬਾਹਰੋਂ?
104 ਬੰਦੇ ਆ ਰਹੇ।
ਠੀਕ ਹੈ।
ਟੋਟਲ 205 ਬੰਦੇ ਆ ਰਹੇ ਜੀ, ਉਹਨਾਂ ਵਿੱਚ ਸਾਰੇ ਉਧਰੋਂ ਦੇ USA ਦੇ ਵੀ ਬੰਦੇ ਆ ਰਹੇ ਵਿੱਚ ਨਾਲ ਤੇ ਆਪਣੇ 104 ਬੰਦੇ ਡਿਪੋਰਟ ਹੋ ਕੇ ਆ ਰਹੇ, 104 ਬੰਦੇ।
ਉਧਰੋਂ ਅਮਰੀਕਾ ਦੇ ਪੁਲਿਸ ਵੀ ਆ ਰਹੇ ਨੇ?
ਨਾਲ ਫੋਰਸ ਲਗਾਈ ਜਾਂਦੀ ਹੈ, ਕਿਸੇ ਵੀ ਬੰਦੇ ਨੂੰ ਡਿਪੋਰਟ ਕਰਦੇ ਆ ਤੇ ਉਹਨਾਂ ਨਾਲ ਫੋਰਸਾਂ ਵਗੈਰਾ ਨਾਲ ਭੇਜਿਆ ਜਾਂਦਾ।
ਉਹਨਾਂ ਨੂੰ ਪਾ ਕੇ 205 ਆ ਰਹੇ?
ਹਾਂਜੀ, 205 ਬੰਦੇ ਟੋਟਲ, ਜਹਾਜ਼ 205 ਬੰਦੇ ਦਾ ਜੋ ਮੇਰੇ ਕੋਲ।
ਠੀਕ ਹੈ।
ਟੀਵੀ ਦੇ ਮੁਤਾਬਕ।
ਠੀਕ।
ਰਾਤੀ ਟੀਵੀ ਖਬਰ ਆਈ, ਉਹਦੇ ਮੁਤਾਬਕ।
ਠੀਕ ਹੈ।